ਪਿਤਾ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੇਟਾ ਆਪਾਂ 11ਵੇਂ ਦਿਨ ਦੀ ਵਿਚਾਰ ਦੇ ਨਾਲ ਜੁੜਦੇ ਹਾਂ, ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਜੀਵਨ ਦਾ ਉਹ ਇਤਿਹਾਸ, ਬੈਰਾਗਮਈ ਇਤਿਹਾਸ ਅਸੀਂ ਸਰਵਣ ਕਰਦੇ ਹੋਏ ਅੱਜ 11ਵੇਂ ਦਿਨ ਦੀ ਵਿਚਾਰ ਨਾਲ ਜੁੜ ਰਹੇ ਹਾਂ। ਮਾਤਾ ਗੁਜਰੀ ਜੀ, ਉਹਨਾਂ ਦਾ ਮੁੱਢਲਾ ਜੀਵਨ ਤੇ ਮਾਤਾ ਜੀ ਦੀ ਸ਼ਖਸੀਅਤ ਕਿੱਦਾਂ ਦੇ ਸੀ ਮਾਤਾ ਜੀ, ਉਸ ਬਾਰੇ ਅੱਜ ਆਪਾਂ ਵਿਚਾਰ ਚਰਚਾ ਕਰਾਂਗੇ। ਪੰਜਾਬ ਦੀ ਜਰਖੇਜ਼ ਧਰਤੀ ਤੇ ਐਸੀਆਂ ਰੂਹਾਂ ਉਤਰਦੀਆਂ ਹਨ ਜੋ ਆਪਣੇ ਜੀਵਨ ਨਾਲ ਹੀ ਨਹੀਂ, ਸਗੋਂ ਆਪਣੇ ਸਬਰ, ਸੇਵਾ ਤੇ ਸਿਮਰਨ ਨਾਲ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਰੌਸ਼ਨ ਕਰ ਦਿੰਦੀਆਂ ਹਨ। ਮਨੁੱਖ ਦੇ ਜੀਵਨ ਵਿੱਚ ਇੱਕ ਮਾਂ ਦੀ ਹੀ ਪ੍ਰੇਰਣਾ ਹੁੰਦੀ ਹੈ ਜੋ ਉਸ ਨੂੰ ਭਗਤ ਜਾਂ ਸੂਰਮਾ ਬਣਾ ਦਿੰਦੀ ਹੈ। ਮਾਵਾਂ ਤਾਂ ਇਸ ਜਗਤ ਵਿੱਚ ਬਹੁਤ ਹੋਈਆਂ ਹਨ, ਪਰ ਮਾਤਾ ਗੁਜਰੀ ਦਾ ਜੀਵਨ ਇੱਕ ਐਸੀ ਰੌਸ਼ਨੀ ਸੀ, ਐਸੀ ਰੌਸ਼ਨੀ ਸੀ ਜਿਸ ਨੇ ਸਿੱਖ ਇਤਿਹਾਸ ਵਿੱਚ ਚਾਨਣ ਮੁਨਾਰੇ ਦਾ ਕੰਮ ਕੀਤਾ ਸੀ। ਮਾਤਾ ਗੁਜਰੀ ਜੀ ਦਾ ਜਨਮ ਭਾਈ ਲਾਲ ਚੰਦ ਅਤੇ ਮਾਤਾ ਬਿਸ਼ਨ ਕੌਰ ਦੇ ਘਰ ਲਗਭਗ 1624 ਈਸਵੀ ਵਿੱਚ ਹੋਇਆ ਸੀ। ਬਚਪਨ ਤੋਂ ਹੀ ਉਹ ਸਦਗੁਣਾ, ਸੰਜਮ ਅਤੇ ਸ਼ਾਂਤ ਮਨ ਦੇ ਪ੍ਰਤੀਕ ਸਨ। ਉਹਨਾਂ ਦੀ ਸ਼ਖਸੀਅਤ ਵਿੱਚ ਬਹੁਤ ਸਹਿਜ ਤੇ ਜਸ ਸੀ, ਜੋ ਉਹਨਾਂ ਨੂੰ ਅੱਗੇ ਵਧਣ ਵਾਲੀ, ਅੱਗੇ ਆਉਣ ਵਾਲੀ ਮਹਾਨ ਭੂਮਿਕਾ ਲਈ ਤਿਆਰ ਕਰ ਰਿਹਾ ਸੀ। ਸੋ ਗੱਲ ਕਰਦੇ ਹਾਂ, 1633 ਈਸਵੀ ਵਿੱਚ ਮਾਤਾ ਗੁਜਰੀ ਜੀ ਦਾ ਜਿਹੜਾ ਵਿਆਹ ਸੀ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨਾਲ ਹੋਇਆ ਸੀ। ਵਿਆਹ ਤੋਂ ਬਾਅਦ ਉਹ ਕਰਤਾਰਪੁਰ, ਫਿਰ ਕੀਰਤਪੁਰ ਸਾਹਿਬ ਰਹੇ। ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜੋਤੀ ਜੋਤ ਸਮਾਏ ਸਨ, ਤਾਂ ਗੁਰੂ ਤੇਗ ਬਹਾਦਰ ਜੀ ਮਾਤਾ ਨਾਨਕੀ ਜੀ ਅਤੇ ਮਾਤਾ ਗੁਜਰੀ ਜੀ ਦੇ ਨਾਲ ਉਹਨਾਂ ਦੇ ਨਾਨਕੇ ਪਿੰਡ ਬਕਾਲਾ ਵਿੱਚ ਰਹਿਣ ਲੱਗ ਗਏ ਸਨ, ਜਿੱਥੇ ਮਾਤਾ ਗੁਜਰੀ ਜੀ ਨੇ ਆਪਣੇ ਧੀਰਜ, ਨਿਮਰਤਾ ਤੇ ਸੇਵਾ ਭਾਵ ਨਾਲ ਨਾ ਸਿਰਫ ਸਭ ਦਾ ਮਨ ਜਿੱਤ ਲਿਆ, ਸਗੋਂ ਗੁਰੂ ਸਾਹਿਬ ਜੀ ਦੇ ਭੋਰਾ ਸਾਹਿਬ ਅੰਦਰ ਅੰਤਰ ਧਿਆਨ ਰਹਿਣ ਸਮੇਂ ਮਾਤਾ ਨਾਨਕੀ ਜੀ ਨਾਲ ਰਲ ਮਿਲ ਕੇ ਸਾਰੇ ਕਾਰਜਾਂ ਤੇ ਨਿਰਵਿਘਨਤਾ ਮੁਕੰਮਲ ਹੋਣ ਦੀ ਜ਼ਿੰਮੇਵਾਰੀ ਵੀ ਨਿਭਾਈ।
ਇਹ ਘਾਲਣਾ ਇੱਕ ਦਹਾਕੇ ਤੋਂ ਵੱਧ ਦਾ ਸਮਾਂ ਸੀ ਜੋ ਗੁਰੂ ਤੇਗ ਬਹਾਦਰ ਜੀ ਮਹਾਰਾਜ ਆਪਣਾ ਜੀਵਨ ਤਪ ਕਰਿਆ ਕਰਦੇ ਸਨ। ਭੋਰੇ ਵਿੱਚ ਗੁਰੂ ਸਾਹਿਬ ਨਿਰੰਕਾਰ ਦੇ ਭਗਤੀ ਕਰਦੇ ਸਨ। 1665 ਈਸਵੀ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਨਵਾਂ ਨਗਰ ਚੱਕ ਨਾਨਕੀ ਵਸਾਇਆ ਸੀ। ਉਸ ਸਮੇਂ ਮਾਤਾ ਗੁਜਰੀ ਜੀ ਸੰਗਤਾਂ ਦੀ ਸੇਵਾ ਵਿੱਚ ਹਮੇਸ਼ਾ ਅੱਗੇ ਰਹੇ। ਉਹ ਗੁਰੂ ਜੀ ਦੇ ਸਾਥ ਨਾਲ ਮਾਲਵਾ, ਬਾਗਰ ਅਤੇ ਪੂਰਬ ਦੀਆਂ ਯਾਤਰਾਵਾਂ ਵਿੱਚ ਵੀ ਗਏ ਸਨ। ਉੱਥੋਂ ਵੀ ਗੁਰੂ ਜੀ ਜੱਥੇ ਜਿਹੜੇ ਪਹੁੰਚਦੇ ਸੀ, ਗੁਰੂ ਸਾਹਿਬ ਮਾਲਵਾ, ਬਾਗਰ, ਪੂਰਬ ਦੀਆਂ ਯਾਤਰਾ ਵਿੱਚ ਵੀ ਗਏ। ਉੱਥੇ ਵੀ ਗੁਰੂ ਜੀ ਪਹੁੰਚਦੇ, ਜਿੱਥੇ ਵੀ ਮਾਤਾ ਜੀ ਨਿਮਰਤਾ ਨਾਲ ਮਾਤਾ ਜੀ ਉਹਨਾਂ ਦੇ ਨਾਲ ਜਾਂਦੇ ਸਨ। ਜਿੱਥੇ ਵੀ ਜਾਂਦੇ ਗੁਰੂ ਤੇਗ ਬਹਾਦਰ ਮਹਾਰਾਜ, ਤੇ ਉਹਨਾਂ ਯਾਤਰਾਵਾਂ ਦੇ ਵਿੱਚ ਮਾਤਾ ਗੁਜਰੀ ਜੀ ਵੀ ਨਾਲ ਜਾਂਦੇ ਸਨ। ਉਹ ਸੰਗਤਾਂ ਦਾ ਦਿਲ ਜਿੱਤ ਲੈਂਦੇ ਸੀ ਮਾਤਾ ਗੁਜਰੀ ਜੀ। ਸੇਵਾ ਭਾਵਨਾ ਇੰਨੀ ਜ਼ਿਆਦਾ ਸੀ ਤੇ ਸੰਗਤ ਦੀ ਸੇਵਾ ਕਰਦੇ ਤੇ ਸੰਗਤ ਦਾ ਮਨ ਜਿੱਤ ਲੈਂਦੇ ਸੀ। ਉਹ ਪਿਆਰ ਦੇ ਬੀਜ ਬੀਜਦੇ ਸੀ। 1666 ਵਿੱਚ ਜਦ ਸ੍ਰੀ ਗੁਰੂ ਨਾਨਕ ਦੇਵ ਜੀ ਦਸਵੀਂ ਜੋਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਟਨਾ ਸਾਹਿਬ ਵਿਖੇ ਮਾਤਾ ਗੁਜਰੀ ਦੀ ਕੁੱਖੋਂ ਪ੍ਰਕਾਸ਼ ਹੋਇਆ, ਤਾਂ ਉਸ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਜੀ ਅਸਾਮ ਦੀ ਯਾਤਰਾ ਵੱਲ ਗਏ ਹੋਏ ਸਨ। ਮਾਤਾ ਜੀ ਨੇ ਬਾਲ ਗੋਬਿੰਦ ਰਾਏ ਜੀ ਦੀ ਗੁਰਮਤਿ ਸੰਸਕਾਰਾਂ ਨਾਲ ਭਰਪੂਰ ਪਰਵਰਿਸ਼ ਕੀਤੀ। ਉਹਨਾਂ ਨੇ ਬਚਪਨ ਤੋਂ ਹੀ ਪੁੱਤਰ ਨੂੰ ਭਾਸ਼ਾ ਗਿਆਨ ਤੇ ਸ਼ਸਤਰ ਵਿੱਦਿਆ, ਸ਼ਾਸਤਰ ਵਿੱਦਿਆ ਸਿਖਲਾਉਣ ਦੀ ਵਿਵਸਥਾ ਕੀਤੀ ਗਈ। ਇਤਿਹਾਸਿਕ ਸਾਖੀਆਂ ਵਿੱਚ ਆਉਂਦਾ ਹੈ ਕਿ ਜਦੋਂ ਬਾਲ ਗੋਬਿੰਦ ਰਾਏ ਜੀ ਨਿਸ਼ਾਨੇਬਾਜ਼ੀ ਸਿੱਖਣ ਲੱਗੇ, ਨਿਸ਼ਾਨੇ ਲਗਾਉਂਦੇ ਤਾਂ ਕਈ ਵਾਰ ਮਿੱਟੀ ਦੇ ਘੜੇ ਨਿਸ਼ਾਨਾ ਬਣਾ ਕੇ ਟੁੱਟ ਜਾਂਦੇ ਸਨ। ਮਾਤਾ ਜੀ ਨੇ ਇਲਾਕੇ ਭਰ ਵਿੱਚ ਮਿੱਟੀ ਦੇ ਘੜਿਆਂ ਦੀ ਥਾਂ ਪਿੱਤਲ ਦੀਆਂ ਗਾਗਰਾਂ ਦੇ ਦਿੱਤੀਆਂ। ਇੱਕ ਹੋਰ ਸਾਖੀ ਅਨੁਸਾਰ ਜਦ ਬਾਲ ਗੋਬਿੰਦ ਰਾਏ ਜੀ ਨੇ ਸੋਨੇ ਦਾ ਕੰਗਣ ਗੰਗਾ ਦੀ ਨਦੀ ਵਿੱਚ ਸੁੱਟ ਲਿਆ ਨਾ, ਤਾਂ ਮਾਤਾ ਜੀ ਨੇ ਪੁੱਛਿਆ, "ਕੰਗਣ ਕਿੱਥੇ ਸੁੱਟਿਆ ਹੈ?" ਤਾਂ ਗੋਬਿੰਦ ਰਾਏ ਜੀ ਨੇ ਇਹ ਦੱਸਣ ਲਈ ਦੂਜੇ ਹੱਥ ਵਾਲਾ ਸੋਨੇ ਦਾ ਕੰਗਣ ਵੀ ਉਸ ਨਦੀ ਵਿੱਚ ਸੁੱਟ ਦਿੱਤਾ ਤੇ ਕਿਹਾ, "ਮੈਂ ਇੱਥੇ ਸੁੱਟਿਆ ਹੈ।" ਮਾਤਾ ਜੀ ਨੇ ਇਸ ਘਟਨਾ ਵਿੱਚੋਂ ਪੁੱਤਰ ਦੀ ਨਿਰਲੇਪਤਾ ਤੇ ਰਜਾ ਵਿੱਚ ਖੁਸ਼ ਰਹਿਣ ਦੀ ਗੁਣਬਾਨੀ ਦੇਖ ਕੇ ਅੰਦਰੋਂ ਪ੍ਰਸੰਨ ਹੋਏ ਸਨ। 1675 ਈਸਵੀ ਵਿੱਚ ਜਦ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਮਨੁੱਖਤਾ ਤੇ ਧਰਮ ਦੀ ਖਾਤਰ ਆਪਣੀ ਸ਼ਹਾਦਤ ਦਿੱਤੀ, ਤਾਂ ਮਾਤਾ ਗੁਜਰੀ ਜੀ ਨੇ ਇਸ ਭਾਣੇ ਨੂੰ ਮਿੱਠਾ ਕਰਕੇ ਮੰਨਿਆ। ਉਹਨਾਂ ਦੀ ਧੀਰਜਵਾਨ ਸ਼ਖਸੀਅਤ ਨੇ ਪਰਿਵਾਰ ਤੇ ਸੰਗਤਾਂ ਨੂੰ ਹੌਸਲਾ ਦਿੱਤਾ। 1699 ਈਸਵੀ ਦੀ ਵਿਸਾਖੀ ਤੇ ਜਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ, ਤਾਂ ਮਾਤਾ ਜੀ ਉਸ ਥਾਂ ਮੌਜੂਦ ਸਨ।
ਮਾਤਾ ਗੁਜਰੀ ਜੀ ਦਾ ਜੀਵਨ ਗੁਰੂਪਤੀ ਪੁੱਤਰ ਪ੍ਰਤੀ ਵਿਸ਼ਵਾਸ, ਨਿਸ਼ਚਾ ਤੇ ਸਮਰਪਣ ਭਾਵ ਗੁਰੂ ਘਰ ਵਿੱਚ ਵਿਸ਼ੇਸ਼ ਸਗੋਂ ਸਰਵਉੱਚ ਸਥਾਨ ਰੱਖਦਾ ਹੈ। ਉਹਨਾਂ ਦਾ ਜੀਵਨ ਇੱਕ ਚਾਨਣ ਹੈ, ਸੇਵਾ, ਸਿਮਰਨ ਤੇ ਤਿਆਗ ਹੈ। ਇੱਕ ਉਹ ਸਿੱਖ ਇਤਿਹਾਸ ਦੀਆਂ ਉਹਨਾਂ ਅਨਮੋਲ ਧਰੋਹਰਾਂ ਵਿੱਚੋਂ ਹਨ ਜਿਨ੍ਹਾਂ ਦੀ ਯਾਦ ਪੀੜ੍ਹੀ ਦਰ ਪੀੜ੍ਹੀ ਸਿੱਖ ਰੂਹਾਂ ਨੂੰ ਰੌਸ਼ਨੀ ਦਿੰਦੀ ਰਹੇਗੀ, ਰੌਸ਼ਨੀ ਕਰਦੀ ਰਹੇਗੀ। ਇਹ ਸੀ ਮਾਤਾ ਗੁਜਰੀ ਜੀ ਦਾ ਇਤਿਹਾਸ, ਜੋ ਕਿ ਬੜੇ ਤਿਆਗੀ ਸਨ। ਉਹ ਤਿਆਗ ਦੀ ਮੂਰਤ ਸਨ। ਬੜੀ ਉੱਚੀ ਸੁੱਚੀ ਸ਼ਖਸੀਅਤ ਦੇ ਮਾਲਕ ਸਨ ਮਾਤਾ ਗੁਜਰੀ ਜੀ। ਉਹਨਾਂ ਦਾ ਇਤਿਹਾਸ ਅੱਜ ਆਪਾਂ ਪੜ੍ਹਦੇ ਹਾਂ ਤੇ ਅੱਜ ਦੇ 11ਵੇਂ ਦਿਨ ਦੀ ਵਿਚਾਰ ਇੱਥੇ ਸਮਾਪਤ ਕਰਦੇ ਹਾਂ। ਸਾਰੇ ਬੋਲਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।